ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅਠਾਈ ਅਗਸਤ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਬੜਾ ਵੱਡਾ ਭੂਚਾਲ ਆਇਆ ਸੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਟਕਸਾਲੀ ਆਗੂਆਂ ਨੇ Balwinder singh Bhundar ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਸੀ। ਖਾਸ ਕਰਕੇ ਵਿਰੋਧੀ ਧਿਰ ਨੇ ਤੰਜ ਕੱਸੇ ਸੀ। ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹੋਰ ਜਿੰਨੇ ਵੀ ਬਾਗੀ ਧੜੇ ਦੇ ਤੀਹ ਤੋਂ ਪੈਂਤੀ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਹੁਣ ਸਰਦਾਰ ਲਹਿਰ ਦਾ ਨਾਮ ਦੇ ਦਿੱਤਾ ਹੈ। ਦੱਸ ਦਈਏ ਕਿ Balwinder singh Bhundar ਜਿਵੇਂ ਹੀ ਐਜ਼ ਏ ਕਾਰਜਕਾਰੀ ਪ੍ਰਧਾਨ ਆਏ, ਉਹਨਾਂ ਨੇ ਸ਼ਿਕੰਜੇ ਕੱਸ ਦਿੱਤੇ, ਉਹਨਾਂ ਨੇ ਆਪਣੀਆਂ ਗਤੀਵਿਧੀਆਂ ਨੂੰ ਤੇਜ਼ ਕਰ ਦਿੱਤਾ। ਭਾਵੇਂ ਜਿਮਨੀ ਚੋਣਾਂ ਹੋਣ, ਭਾਵੇਂ ਪੰਚਾਇਤੀ ਚੋਣਾਂ ਹੋਣ, ਉਹਨਾਂ ਨੇ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ ਹਲਕਾ ਇੰਚਾਰਜ ਵੀ ਲਗਾ ਦਿੱਤੇ। ਉਹਨਾਂ ਨੇ ਇੱਕ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ। ਬੀਬਾ ਹਰਸਿਮਰਤ ਕੌਰ ਬਾਦਲ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹੈ, ਉਹ ਹਲਕਾ ਇੰਚਾਰਜ ਨੇ, ਇਸ ਟਾਈਮ ਗਿੱਦੜਬਾਹਾ ਤੋਂ ਅਗਵਾਈ ਕਰ ਰਹੇ ਨੇ। ਇਸੇ ਤਰ੍ਹਾਂ ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਤੋਂ ਵੀ ਜਿਹੜੇ ਨੇ ਗਤੀਵਿਧੀਆਂ Balwinder singh Bhundar ਨੇ ਤੇਜ਼ ਕਰ ਦਿੱਤੀਆਂ ਨੇ। Balwinder singh Bhundar ਜਿਹੜੇ ਨੇ ਟਕਸਾਲੀ ਆਗੂ ਹੋਣ ਦੇ ਨਾਲ ਨਾਲ, ਇੱਕ ਏਜਡ ਪਰਸਨ ਹੋਣ ਦੇ ਨਾਲ ਨਾਲ ਉਹਨਾਂ ਦਾ ਇੱਕ ਸ਼ਾਂਤ ਸੁਭਾਅ ਦਾ ਰੁਤਬਾ ਹੈ, ਵੱਡਾ ਰਸੂਖ ਹੈ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ Balwinder singh Bhundar ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅਖੌਤੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਨੇ, ਉਹਨਾਂ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ, ਕਿਸੇ ਵੀ ਹਾਲ ਦੇ ਵਿੱਚ ਉਹ ਬਖਸ਼ਣਯੋਗ ਨਹੀਂ। ਉਹਨਾਂ ਨੇ ਕਿਹਾ ਕਿ ਜੇਕਰ ਬਾਗੀ ਧੜੇ ਵਾਲੇ ਇਸ ਗੱਲ ਤੇ ਸਹਿਮਤ ਹੋਣ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਬੱਜਰ ਗਲਤੀਆਂ ਉਹਨਾਂ ਦੇ ਸਮੇਂ ਵਿੱਚ ਹੋਈਆਂ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਬੜਾ ਵੱਡਾ ਬਿਆਨ ਆਇਆ ਸੀ Balwinder singh Bhundar ਨੂੰ ਲੈ ਕੇ ਕਿ ਜਿਹੜੀ ਡੇਰਾ ਸੱਚਾ ਸੌਦਾ ਦੇ ਮੁਖੀ ਦੀ ਮੀਟਿੰਗ ਹੋਈ ਹੈ ਕਾਹਨੂੰਵਾਨ ਵਿਖੇ, ਉਹ ਘਰ ਦੇ ਵਿੱਚ ਹੋਈ ਹੈ ਬਲਵਿੰਦਰ ਸਿੰਘ ਭੂੰਦੜ ਦੇ। ਡੇਰਾ ਸੱਚਾ ਸੌਦਾ ਦੇ ਮੁਖੀ ਸਾਧ ਸੌਦਾ ਰਾਮ ਰਹੀਮ ਵੀ ਸੀ, Sukhbir Badal ਵੀ ਸੀ ਅਤੇ ਹੋਰ ਸਿਆਸੀ ਲੀਡਰ ਵੀ ਸੀ ਸ਼੍ਰੋਮਣੀ ਅਕਾਲੀ ਦਲ ਦੇ Balwinder singh Bhundar ਦੇ ਘਰ। ਇਸ ਨੂੰ ਲੈ ਕੇ ਦੂਜੀਆਂ ਪਾਰਟੀਆਂ ਨੇ ਤੰਜ ਕੱਸੇ ਸੀ ਕਿ ਇਹਨਾਂ ਨੂੰ ਵੀ ਤਲਬ ਹੋਣਾ ਚਾਹੀਦਾ ਹੈ, ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਲੇਕਿਨ Balwinder singh Bhundar ਨੇ ਹੁਣ ਵੱਡਾ ਐਲਾਨ ਕਰ ਦਿੱਤਾ ਹੈ। ਦੱਸ ਦਈਏ Balwinder singh Bhundar ਇਹਨਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਹਰ ਹਾਲਤ ਵਿੱਚ ਬਚਾਉਣਾ ਚਾਹੁੰਦੇ ਨੇ, ਬਚਾਉਣਾ ਚਾਹੁੰਦੇ ਨੇ ਜਾਂ ਕਹਿ ਸਕਦੇ ਹਾਂ ਕਿ ਉਹ ਸੁਰਜੀਤ ਕਰਨਾ ਚਾਹੁੰਦੇ ਨੇ। ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਇੱਕ ਜ਼ੀਰੋ ਦੇ ਕਿਨਾਰੇ ਉੱਤੇ ਖੜੀ ਹੈ।
ਕੋਈ ਫਿਊਚਰ ਉਜਵਲ ਦਿਸ ਨਹੀਂ ਰਿਹਾ, ਕੋਈ ਭਵਿੱਖ ਸਹੀ ਦਿਖ ਨਹੀਂ ਰਿਹਾ, ਲੇਕਿਨ ਵੱਡਾ ਬਿਆਨ ਦਿੱਤਾ ਗਿਆ ਹੈ Balwinder singh Bhunder ਦੇ ਦੁਆਰਾ। Balwinder singh Bhunder ਨੇ ਕਿਹਾ ਹੈ ਕਿ ਅਸੀਂ ਬਾਗੀ ਧੜੇ ਵਾਲਿਆਂ ਨੂੰ ਵੀ ਵਿੱਚ ਲੈ ਕੇ ਆਵਾਂਗੇ। ਜੇਕਰ ਸ਼੍ਰੋਮਣੀ ਅਕਾਲੀ ਦਲ ਬਚਦੀ ਹੈ ਤੇ ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੁਣਾ ਪਵੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੋਣਗੀਆਂ। ਉਹਨਾਂ ਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ, ਨਾ ਕਿ ਪ੍ਰਧਾਨਗੀ ਨੂੰ। ਪ੍ਰਧਾਨ ਤੇ ਆਉਂਦੇ ਜਾਂਦੇ ਰਹਿਣੇ ਨੇ, ਲੇਕਿਨ ਪਾਰਟੀ ਨੂੰ ਮੁੜ ਸੁਰਜੀਤ ਕਰਨਾ ਪਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਮਨਪ੍ਰੀਤ ਇਆਲੀ ਬਾਰੇ ਬੋਲੇ ਕਿ ਪ੍ਰਧਾਨ ਤਾਂ ਉਹ ਵੀ ਵਧੀਆ ਨੇ, ਉਹਨਾਂ ਤੇ ਵੀ ਕੋਈ ਦਾਗ ਨਹੀਂ, ਬਸ ਇੱਕੋ ਦੌੜ ਹੈ ਸਾਡੀ ਸਾਰੇ ਹੀ, ਚਾਹੇ ਉਹ ਬਾਗੀ ਧੜੇ ਵਾਲੇ ਨੇ, ਚਾਹੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ, ਚਾਹੇ ਹੁਣ ਮੈਂ ਐਜ਼ ਏ ਕਾਰਜਕਾਰੀ ਪ੍ਰਧਾਨ ਹਾਂ, ਸਾਡਾ ਇੱਕੋ ਹੀ ਲਾਈਫ ਦਾ ਮੋਟਿਵ ਹੈ, ਇੱਕੋ ਹੀ ਸਾਡਾ ਜ਼ਿੰਦਗੀ ਦਾ ਫਲਸਫਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਬਰਕਰਾਰ ਰੱਖਣਾ, ਬਚਾਉਣਾ ਅਤੇ ਉਜਾਗਰ ਕਰਨਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ। ਉਹਨਾਂ ਨੇ ਕਿਹਾ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ, ਬਾਗੀ ਧੜੇ ਵਾਲਿਆਂ ਦਾ ਵੀ, ਅਤੇ ਜੇਕਰ ਸਰਦਾਰ ਸਿੰਘ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਕੁਰਬਾਨੀ ਵੀ ਦੇਣੀ ਪਈ ਤੇ ਕਿੱਡੀ ਕੁ ਵੱਡੀ ਗੱਲ ਹੈ। ਪ੍ਰਧਾਨ ਆਉਂਦੇ ਜਾਂਦੇ ਰਹਿਣੇ ਨੇ, ਲੇਕਿਨ ਸਾਨੂੰ ਪੰਥ ਬਾਰੇ ਅਤੇ ਪੰਥ ਦੇ ਲੋਕਾਂ ਬਾਰੇ ਅਤੇ ਆਪਦੇ ਧਰਮ ਬਾਰੇ ਸੋਚਣਾ ਪਵੇਗਾ ਤਾਂ ਕਿ ਅਕਾਲੀ ਦਲ ਨੂੰ ਮੁੜ ਉਸ ਲੀਹ ਤੇ ਚਲਾਇਆ ਜਾ ਸਕੇ ਜਿੱਥੇ ਉਹ ਪਹਿਲਾਂ ਸੀ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਕੋਈ ਦਸ ਪੰਦਰਾਂ ਸਾਲ ਦਾ ਨਹੀਂ, ਇੱਕ ਸੌ ਚਾਰ ਸਾਲ ਤੋਂ ਵੀ ਵੱਧ ਪੁਰਾਣਾ ਹੈ। ਅਨੇਕਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਪੰਥਕ ਲੋਕ ਮਾਰੇ ਗਏ, ਜੇਲ੍ਹਾਂ ਕੱਟੀਆਂ, ਤਾਂ ਕਿਤੇ ਨੀਂਹ ਰੱਖੀ ਗਈ ਸ਼੍ਰੋਮਣੀ ਅਕਾਲੀ ਦਲ ਦੀ। ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ ਜੀ ਜਾਨ ਲਾਵਾਂਗਾ, ਕਿਸੇ ਵੀ ਹਾਲ ਦੇ ਵਿੱਚ ਖਤਮ ਨਹੀਂ ਹੋਣ ਦਿੱਤਾ ਜਾਵੇਗਾ ਸ਼੍ਰੋਮਣੀ ਅਕਾਲੀ ਦਲ ਨੂੰ। Balwinder singh Bhunder ਨੇ ਵੱਡਾ